ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਨਾਲ ਕੋਲ ਅੱਜ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਕਿੱਥੇ ਗੈਪ ਰਹੇ ਜੀ ਇੰਨੇ ਦਿਨ?
ਗੈਪ ਫਿਰ ਤੁਹਾਨੂੰ ਪਤਾ, ਉਹ ਉਹ ਦਿਨ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਆਖਿਆ ਨਹੀਂ ਹਜੇ ਤੇ ਵਿਆਹ ਵੇਖਣ ਦੇ ਜੇ। ਉਹ ਦਿਨ ਫਿਰ ਮਾਲ ਵੇਖ ਗਿਆ, ਫਿਰ ਤੁਹਾਨੂੰ ਪਤਾ ਮਾਲ ਲੱਭਣ ਤੇ ਟਾਈਮ ਲੱਗ ਜਾਂਦਾ ਇਕੱਠਾ ਕਰਨ ਤੇ।
ਹਾਂਜੀ, ਲੋਹੜੀ ਤੋਂ ਪਹਿਲਾਂ ਦੀ ਵੀਡੀਓ ਪਾਈ ਆ।
ਹਾਂਜੀ ਹਾਂਜੀ, ਕੋਈ ਨਹੀਂ, ਅੱਜ ਕੱਢ ਦੇਣੀ ਆਪਾਂ ਕਸਰਾਂ ਕੇ।
ਠੀਕ। ਅੱਛਾ, ਰੇਟ ਕਰਦੇ ਨੇ ਬਿਲਕੁਲ ਜਾਇਜ਼।
ਹਾਂਜੀ, ਅਗਲੀਆਂ ਪਿਛਲੀਆਂ ਸਾਰੀਆਂ ਕਸਰਾਂ ਕੱਢ ਦੇਣੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਅਗਲੀ ਵੀਡੀਓ ਦਾ ਵੀ ਮਾਲ ਲਿਆ ਕੇ ਰੱਖਿਆ ਹੀ ਹੈਗੇ, ਉਧਰ ਬੰਨਿਆ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣੇ।
ਅਗਲੀ ਵੀਡੀਓ ਦਾ ਮਾਲ ਬੰਨਤਾ, ਤਾਈਓ ਐਡਵਾਂਸ ਹੀ ਬੰਨਤਾ ਕੇ। ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ
ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰ ਲਈਏ।
ਇਹ ਵੀਰ ਜੀ ਪਹਿਲਣ ਵਛੀ ਆ, ਪਹਿਲਾ ਸੂਆ ਵਛੀ, ਠੰਡੀ ਧੀਰੀ ਹਾਂਜੀ, ਭਾਵੇਂ ਵਛੀ ਥੱਲੇ ਬਹਿ ਗੱਬਣ ਵੀਰ ਜੀ।
ਠੀਕ ਹੈ ਜੀ। ਗੱਬਨ ਜੀ? ਅੱਛਾ, ਕਿੰਨਾ ਕੁ ਲੈ ਜੂ ਟਾਈਮ?
ਹਾਂਜੀ ਹਾਂਜੀ, ਠੰਡੀ ਧੀਰੀ ਹਾਂਜੀ, ਵਛੀ ਥੱਲੇ ਬਹਿ ਜਾਓ, ਸੀਲ ਠੰਡੀ। ਇਹ ਵੀਰ ਜੀ ਖੜਦੀ ਜੇ ਆਪਾਂ ਦਸਾਂ ਦਿਨਾਂ ਦਾ ਕਹਿੰਦੇ ਆ।
ਅੱਛਾ,
ਹਾਂਜੀ, ਦੋ ਤਿੰਨ ਦਿਨ ਵੱਧ ਲੈ ਜੇ ਘੱਟ ਲੈ ਜੇ, ਉਹ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਹਾਂਜੀ, ਦਸਾਂ ਦਿਨਾਂ ਦਾ ਆਪਾਂ ਆਈਡੀਆ ਲਾਈਏ।
ਤੋਰੋ ਹਾਂ ਫਿਰ ਇੱਕ ਮਿੰਟ।
ਬਾਕੀ ਵੀਰ ਜੀ ਬਰੀਡ ਬਰੂਡ ਚ ਬਹੁਤ ਆ ਵਛੀ। ਹਾਂਜੀ ਹਾਂਜੀ, ਪ੍ਰਿੰਟ ਬੜਾ
ਠੀਕ ਹੈ ਜੀ। ਹਾਂਜੀ ਪ੍ਰੇਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ।
ਚੰਗਾ ਵਾਂਡਾ ਲੰਮਾ ਵੇਖਿਆ ਜਾਪਦਾ ਹੈ।
ਉਹ ਫਿਰ ਤੁਹਾਨੂੰ ਪਤਾ ਜਾਣਾ ਪੈਣਾ ਸੀ। ਅੱਜ ਲੈ ਆਓ ਜੀ, ਅਜੇ ਗੱਭਣ ਆਏ। ਕੁਛ ਕੰਮ ਅਸੀਂ ਲੰਮਾ ਕਰਤਾ, ਕੁਛ ਤੁਸੀਂ ਲੰਮਾ ਕਰਤਾ ਜੀ।
ਨਹੀਂ, ਸਾਡਾ ਚੱਲਦਾ ਹੀ ਰਿਹਾ ਜੇ। ਸਾਨੂੰ ਇਹ ਹੀ ਵੀ ਦੂਜਾ ਤੁਹਾਡੇ ਵਿਆਹ ਸ਼ਾਦੀ ਆ, ਵਿਆਹ ਸ਼ਾਦੀ ਕਰਕੇ ਫਿਰ ਤੁਹਾਡੇ ਕੋਲ ਨਹੀਂ ਨਾ ਨਿਕਲਿਆ ਗਿਆ।
ਠੀਕ ਹੈ। ਹਾਂਜੀ ਹਾਂਜੀ,
ਹਾਂਜੀ ਹਾਂਜੀ
ਮਾਲ ਫਿਰ ਵੀਰ ਜੀ ਹਾਂਜੀ
ਪਹਿਲਾਂ ਲੋਹੜੀ ਆ ਗਈ, ਬਾਅਦ ਚੋਂ ਫਿਰ ਸਾਨੂੰ ਉੱਧਰ ਜਾਣਾ ਪੈ ਗਿਆ।
ਹਾਂਜੀ ਹਾਂਜੀ ਲੋਹੜੀ ਫਿਰ ਤੁਸੀਂ ਗੁੱਡੀਆਂ ਗਾਡੀਆਂ ਚੜਾਉਂਦੇ ਰਹੇ ਜਾਂ
ਉਹ ਤੁਹਾਨੂੰ ਪਤਾ ਫਿਰ ਰੌਣਕ ਮੇਲਾ ਕਰ ਲਈਦਾ ਵਾ।
ਨਿਆਣੇ ਜੁਣੇ ਇਕੱਠੇ ਕੀਤੇ ਹੋਣੇ ਤੁਸੀਂ ਵੀ।
ਨਹੀਂ ਨਹੀਂ, ਨਿਆਣੇ ਨਿਉਣੇ ਨਹੀਂ ਇਕੱਠੇ ਕੀਤੇ, ਅਸੀਂ ਆਪ ਹੀ ਹਾਂ ਚਾਰ ਪੰਜ ਜਣੇ।
ਹਾਂਜੀ ਹਾਂ, ਨਹੀਂ ਚੱਲਦਾ ਰਿਹਾ। ਕੱਲ ਹੈਗੀਆਂ ਸੀ ਗਿਆਰਾਂ ਬਾਰਾਂ ਗਾਵਾਂ ਸੀ, ਕੱਲ ਤਿੰਨ ਵਿੱਚੋਂ ਚੱਲ ਗਈਆਂ ਸ਼ਾਮੀ।
ਅੱਛਾ, ਠੀਕ ਹੈ।
ਤੇ ਫਿਰ ਤੁਹਾਨੂੰ ਮੈਂ ਕ- ਕਰ ਕਰਤਾ ਸੀ, ਤੁਹਾਨੂੰ ਫੋਨ ਕਰ ਛੱਡਿਆ ਸੀ ਤੇ ਫਿਰ ਮੈਂ
ਏਦਾਂ ਹੀ ਵੀਰ ਜੀ ਕਿਤੇ ਰੋਜ਼ ਹੀ ਤਿੰਨ ਚਾਰ ਵਿਕ ਜਾਂਦੀਆਂ
ਹਾਂਜੀ ਹਾਂਜੀ ਹਾਂਜੀ, ਜਦੋਂ ਤੁਹਾਡਾ ਫੋਨ ਆਉਂਦਾ ਸੀ ਉਦੋਂ ਸਾਡੇ ਕੋਲ ਨਹੀਂ ਟਾਈਮ।
ਹਾਂਜੀ ਹਾਂ, ਉਹ ਜਿਹੜੀਆਂ ਪਾਉਣੀਆਂ ਸੀ, ਜਿਹੜੀਆਂ ਹੁਣ ਪੈਣੀਆਂ ਸੀ ਨਾ, ਉਹ ਤਿਆਰ ਹੋਈਆਂ ਸੀ ਆਹ ਹੁਣ ਦੋ ਲਦਾਈਆਂ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ
ਉਹ ਫਿਰ ਇਸੇ ਕਰਕੇ ਉਹ ਵੇਖੋ ਗਾਂ ਉਤਰਾ ਹੀ ਲਿਬੜੀ ਤਿਬੜੀਆਂ ਪਾਤੀਆਂ ਆਈਆਂ ਕਹਾ ਹੁਣ ਵੀਰ ਨੂੰ ਆਹ ਕੀਤੀ ਆ ਤੇ ਉਹਨੇ ਆਣਾ ਵੀ ਇਹਨਾਂ ਨੇ ਕੈਂਸਲ ਕਰਤਾ ਕੰਮ।
ਅੱਛਾ, ਠੀਕ ਹੈ। ਇਹ ਫਿਰ ਅੱਜ ਉਧਰਲੀ ਖੁਰਲੀ ਤੋਂ ਬੰਨੇ ਬੰਨ ਗਈਆਂ ਇੱਧਰ।
ਹਾਂਜੀ ਹਾਂਜੀ। ਮੈਂ ਛੱਡ ਕੇ ਆਇਆ ਗੱਡੀ ਤੇ ਗੱਡੀ ਲਾ ਕੇ ਆਇਆ ਜੀ ਮੈਂ।
ਅੱਛਾ, ਤੇ ਵੀਰ ਜੀ ਉਤਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾਈ ਜਾਊਗੀ
ਵੀਰ ਜੀ। ਇਹ ਚਵਾਈ ਜਾਊਗੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੇ ਮੁੱਲ ਇਹਦਾ?
ਜੇ ਕੋਈ ਵੀਰ ਜੀ ਸੇਵਾ ਕਰੂਗਾ ਤੇ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ, ਜੇ ਨਾ ਕਰੂਗਾ ਤੇ ਫਿਰ ਤੁਹਾਨੂੰ ਪਤਾ ਹੀ ਹੈ।
ਠੀਕ ਆ, ਤੇ ਮੁੱਲ ਕੀ ਰੱਖਣਾ ਜੀ ਇਹਦਾ?
ਹਾਂਜੀ, ਮੁੱਲ ਤੇ ਵੀਰ ਜੀ ਜਿੰਨੀ ਵੱਛੀ ਬਰੀਡ 'ਚ ਤੁਹਾਨੂੰ ਪਤਾ ਬਾਜ਼ਾਰ ਤੇ ਤਿੱਖ ਜੇ ਪੂਰੀ।
ਹਾਂਜੀ।
ਹਾਂਜੀ, ਬਾਹਰੋਂ ਨਹੀਂ ਜੇ ਮਾਲ ਲੱਭਣ, ਥੋੜਾ ਜਿਹਾ ਘੱਟ ਦਿਆ ਜੇ ਮਾਲ।
ਠੀਕ ਆ।
ਮਾਲ ਬੜਾ ਲੱਭਦਾ ਪਰ ਥੋੜਾ ਜਿਹਾ ਰੰਗਬਾਜ਼ ਘੱਟ ਲੱਭਣ ਦਿਆ ਮਾਲ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੇ ਵੀਰ ਜੀ ਕਰਨ ਨੂੰ ਤੇ ਭਾਵੇਂ ਪੰਜਾਹ ਪਚਵੰਜਾ ਜਿੰਨਾ ਮਰਜ਼ੀ ਕਰੀ ਜਾਈਏ,
ਸੁਥਰਾ ਨਹੀਂ ਲੱਭਦਾ ਮਾਲ।
ਹਾਂਜੀ।
ਮੁੱਲ ਕਰਦੇ ਪੰਤਾਲੀ ਹਜ਼ਾਰ, ਜਿਹੜੀ ਦੇਣੀ ਆ ਨਾ ਉਨਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ। ਅੱਛਾ, ਚਾਲੀ ਚੋਂ ਹਜ਼ਾਰ ਛੱਡ ਦੇਣਾ ਹੈ।
ਚਾਲੀ ਚੋਂ ਹਜ਼ਾਰ ਰੁਪਏ ਛੱਡ ਦਾਂਗੇ, ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਮੌਕੇ ਤੇ ਮਾ
ਉਨਤਾਲੀ ਹਜ਼ਾਰ ਚ ਕੋਈ ਨਹੀਂ, ਮੌਕੇ ਤੇ ਮਾਨਤਾਨ ਵੀਰ ਜੀ ਕਰ ਦਾਂਗੇ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹ ਵੀ ਗੱਭਣ ਜੇ?
ਹਾਂਜੀ,
ਇਹ ਕਿੰਨਾ ਕੁ ਟਾਈਮ ਖੜਦੀ ਜੇ? ਜੇ
ਇਹ ਵੀਰ ਜੀ ਇਹ ਵੀ ਦਸ ਕੁ ਦਿਨ ਖੜੂਗੀ।
ਦਸ ਕੁ ਦਿਨ ਖੜੂਗੀ।
ਹਾਂਜੀ, ਇਹ ਵੀ ਠੰਡੀ ਧੀਰੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਇਹ ਵੀਰ ਜੀ ਚਵਾਈ ਜਾਊਗੀ ਰਮਾਨ ਨਾਲ ਸੋਲਾਂ ਸਤਾਰਾਂ ਕਿਲੋ ਚਵਾਈ ਜਾਊਗੀ ਰਮਾਨ ਨਾਲ। ਪਿਛਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਚਵਾਇਆ ਜੀ।
ਅੱਛਾ। ਅੱਛਾ।
ਐਰ ਕੀ ਆਪਾਂ ਆਨੇ ਆ ਵੀ ਦੋ ਲੀਟਰ ਵੱਧ ਚ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ,
ਲਿਆ ਫਿਰ ਤੋਰੀ ਹੈ। ਬਾਕੀ ਚਿਹਰੇ ਦੀ ਬੜੀ ਸੋਹਣੀ ਆ। ਇਹ ਆ ਕਿ ਮੌਸਮ ਠੰਡਾ ਵਾ, ਨਵਾਈ ਧਮੋਈ ਨਹੀਂ ਆ।
ਤੁਹਾਨੂੰ ਪਤਾ ਨਵਾਇਆ ਨਵਾਇਆ ਹੋਵੇ ਡੰਗਰ।
ਹਾਂਜੀ।
ਲਾਲ ਕਸਰ ਵੇਖੋ ਵੀਰ ਜੀ, ਬਰੀਡ ਵੇਖੋ।
ਹਾਂ, ਬਰੀਡ ਬਹੁਤ ਹੈ ਵੱਛੀ।
ਬਾਕੀ ਸੂਣ ਤੱਕ ਚੰਗੀ ਭਰਨੀ ਆ।
ਆਏ ਵੀ ਢਿੱਲਾ ਢੁੱਲਾ ਬਹੁਤ ਹੈ।
ਇਹੀ ਨਵਾ ਧਵਾ ਕੇ ਬੰਨੀ ਹੋਵੇ ਤੇ ਅੱਜ ਲੈ ਆ ਵੀਰ ਜੀ।
ਆ ਬਹਿ ਜਾ ਵੀਰ ਇੱਥੇ ਹੱਥ ਮਾਰ ਤੇ।
ਹਾਂ, ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੈੜ ਹੈ ਜਿਹੜੀ। ਲੈ ਜਾਓ ਜੀ। ਤੇ ਕੀ ਰੱਖੀਏ ਵੀਰ ਜੀ ਆਪਾਂ ਇਹਦਾ ਮੁੱਲ ਫਿਰ?
ਮੁੱਲ ਤੇ ਵੱਛੀ ਵੀਰ ਜੀ ਜਿੰਨੀ ਬਰੀਡ ਚ ਆ ਨਾ, ਮੁੱਲ ਤੇ ਵੱਛੀ ਸੱਠ ਪੈਂਹਠ ਹਜ਼ਾਰ ਵਿਕਰਮ ਦੀ, ਪਰ ਆਪਾਂ ਜਾਇਜ਼ ਹੀ ਕਰ ਦੇਣਾ।
ਹਾਂਜੀ। ਅੱਛਾ। ਕਿੰਨਾ?
ਮੁੱਲ ਕਰਦੇ ਪਚਵੰਜਾ ਹਜ਼ਾਰ, ਜਿਹੜੀ ਦੇਣੀ ਆ ਨਾ ਪੂਰੇ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਪੰਤਾਲੀ ਹਜ਼ਾਰ ਦੀ।
ਹਾਂਜੀ, ਮਾਨ ਤਾਨ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ।
ਕਰਨਾ ਮਾਨਤਾਨ ਵਿੱਚ ਹੋਰ? ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਜੀ?
ਇਹ ਵੀ ਗੱਬਣ ਵੀਰ ਜੀ।
ਠੀਕ ਹੈ।
ਮਾਲ ਨਾ ਪਤਾ ਕੀ ਗੱਲ ਹੈ, ਵੀਰ ਭਰਾ ਮੰਗਦੇ ਗੱਬਣ ਜ਼ਿਆਦਾ ਮਾਲ, ਜਾਂ ਸੱਜਰ ਸੂਇਆ ਹੋਵੇ ਨਾੜੂ ਨੂੜੂ ਤੇ ਬੱਚਾ ਹੋਵੇ ਜਾਂ ਗੱਬਣ ਹੋਵੇ, ਗੱਬਣ ਦੀ ਜ਼ਿਆਦਾ ਡਿਮਾਂਡ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ, ਤੇ ਆਪਾਂ ਫਿਰ ਗੱਬਣ ਹੀ ਤੁਹਾਨੂੰ ਪਤਾ ਗੱਬਣ 'ਚ ਇਹ ਹੁੰਦਾ ਵਾ ਵੀ ਚੱਲ ਗਾਹਕ ਨੂੰ ਪਤਾ ਹੁੰਦਾ ਵਾ ਵੀ ਸਾਡੇ ਘਰ ਸੂਵੇਗਾ ਤੇ ਪਤਾ ਹੁੰਦਾ ਵੀ ਕਿੰਨੇ ਕੁ ਚਿਰ ਦਾ ਸੂਇਆ।
ਤੇ ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਲਿਆਓ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ,
ਇਹ ਤੇ ਤਿਆਰ ਹੀ, ਇਹਨੇ ਥੋੜਾ ਟਾਈਮ ਹੀ ਖੜਨਾ।
ਕੱਦ ਤੇ ਥੋੜਾ ਜਿਹਾ ਮੀਡੀਅਮ ਜੇ, ਪਰ ਥੱਲਿਓਂ ਦੱਸਦੀ ਆ ਵੀ ਮੈਂ ਦੁੱਧ ਚਵਾਵਾਂਗੀ।
ਚੰਗ ਠੀਕ ਹੈ ਜੀ।
ਹਾਂਜੀ, ਸੇਵਾ ਨਹੀਂ ਕੀਤੀ।
ਸਿਰਫ ਕਿਸੇ ਨੇ ਸੇਵਾ ਹੀ ਕੀਤੀ ਥੋੜੀ, ਉੱਤੋਂ ਪਿੰਡੇ ਰੁੱਖੀ ਰਹਿ ਗਈ ਥੋੜੀ।
ਹਾਂਜੀ, ਸਾਂਭ ਵੀ ਥੋੜੀ ਜਿਹੀ ਘੱਟ ਗਈ ਆ, ਬਾਕੀ ਥੱਲਿਓਂ ਚੰਗੀ ਬਣਨਦੀ ਆ। ਲੈ ਜਾ ਵੀਰ ਜੀ।
ਬਾਕੀ ਵੀਰ ਜੀ ਕੱਦ ਤੋਂ ਮੇਰਾ ਵੀਰ ਕੋਈ ਅੰਦਾਜ਼ਾ ਲਾ ਲੇ, ਪਤਾ ਗੱਲ ਆ ਬਾਅਦ ਵੀਰ ਕੋਈ ਆ ਕੇ ਇੱਥੇ ਕਰੇ ਛੋਟੀ ਵੱਡੀ ਹੋ, ਕੱਦ ਵੇਖ ਲਓ, ਹਿਸਾਬ ਲਾ ਲਓ ਵੀ ਕਿੰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਜ ਜੋ ਵੀ ਆ ਸਾਹਮਣੇ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ
ਬਹੁਤਾ ਵੱਡਾ ਨਹੀਂ ਆ, ਮੀਡੀਅਮ ਜਿਹਾ ਕੱਦ ਆ, ਠੀਕ ਠਾਕ ਜਿਹਾ।
ਹਾਂ ਹਾਂਜੀ, ਮੀਡੀਅਮ ਜਿਹਾ ਕੱਦ ਆ ਵੀਰ ਜੀ।
ਨਾ ਬਹੁਤਾ ਛੋਟਾ ਹੀ ਆ ਤੇ ਨਾ ਬਹੁਤਾ ਵੱਡਾ ਹੀ ਆ।
ਆਹ ਵੀਰ ਜੀ ਮੁੰਡਾ ਦੋ ਲੈ ਗਿਆ ਗਾਵਾਂ।
ਆਹ ਦੋ ਖੜੀਆਂ ਜਿਹਨੇ ਮੱਛੀਆਂ ਸਾਡੇ ਕੋਲ।
ਅੱਛਾ, ਤੇ ਅੱਜ ਫੇਰ ਲੈਣ ਆਏ ਹੁਣ?
ਹਾਂਜੀ। ਨਹੀਂ, ਅੱਜ ਤਾਂ ਉਦਾਂ ਵੇਖਣ ਹੀ ਆਇਆ ਮਾਹੌਲ ਝੋਲ ਜੀ।
ਅੱਛਾ ਅੱਛਾ ਅੱਛਾ, ਰੋਜ਼ ਹੀ?
ਇਹ ਵੀਰ ਜੀ ਇੱਕ ਫੇਰਾ ਰੋਜ਼ ਮਾਰ ਜਾਂਦਾ। ਹਾਂਜੀ, ਵੀ ਕਿ ਮੇਰੇ ਮਤਲਬ ਦਾ ਹੈਗਾ ਕੋਈ ਕਿ ਨਹੀਂ।
ਠੀਕ ਠੀਕ ਹੈ।
ਹਾਂਜੀ ਹਾਂਜੀ, ਦੋ ਲੈ ਗਿਆ ਏ।
ਇੱਕ ਪੜ੍ਹਦਾ ਸਾਡੇ ਲਾਗੇ ਆ, ਇੱਕ ਸਾਡਾ ਸੱਜਣ ਆ, ਪੁੱਤ ਭਤੀਆ ਆਪਣਾ ਲਾਗੋਂ ਇੱਥੋਂ ਬੱਲਾਂ ਤੋਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਦੇ ਵੀਰ ਜੀ ਤੁਹਾਨੂੰ ਪਤਾ ਜਿੰਨਾ ਥਣ ਭਾਂਡਾ ਤੇ ਜਿੰਨੀ ਵੱਛੀ ਦੁੱਧ ਵਾਲੀ ਆ ਨਾ, ਮੁੱਲ ਤੇ ਵੱਛੀ ਵੱਧ ਵੀ ਕਰਾਉਂਦੀ ਪਰ ਥੋੜੀ ਜੀ ਰੰਗ ਬਾਅਦ ਚ ਹੁੰਦੀ।
ਹਾਂਜੀ ਹਾਂਜੀ
ਤੇ ਹੁਣ ਤੇ ਆਪਾਂ ਤੁਹਾਨੂੰ ਪਤਾ ਮੁੱਲ ਜਾਇਜ਼ ਹੀ ਕਰ ਦੇਣਾ।
ਹਾਂਜੀ, ਠੀਕ ਆ।
ਮੁੱਲ ਵੀਰ ਜੀ ਕਰਦੇ ਤੀਹ ਹਜ਼ਾਰ ਰੁਪਈਆ, ਪੰਜੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇ ਦੇਣੀ ਹੈ,
ਪੰਜੀ ਹਜ਼ਾਰ ਚ ਕੋਈ ਨਹੀਂ ਛੋੜ ਛੱਪ ਕਰ ਦਾਂਗੇ।
ਵਿੱਚ ਹੋਰ ਹੋ ਜੂ ਮਾਨਤਨ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਤਾਜੀ ਸੂਈ ਆ ਗਈ ਜੀ,
ਤਾਜੀ ਸੂਈ ਵੀਰ ਜੀ, ਠੰਡੀ ਧੀਰੀ, ਠੰਡੀ ਧੀਰੀ ਵੀਰ ਜੀ।
ਇਹ ਠੰਡੀ ਧੀਰੀ ਜੇ। ਹਾਂ ਦੇਖ ਸਕਦੇ ਜੀ,
ਤੁਹਾਨੂੰ ਉਹ ਲੱਗਦਾ ਵਾ ਵੀ ਰੰਗ ਆਉ
ਆਹ ਵੇਖੋ ਵੀਰ ਜੀ
ਹਾਂ ਦੇਖ ਸਕਦੇ ਜੀ, ਭਾਵੇਂ ਵੰਗੇ ਤੋਂ ਰੱਸੀ ਤੋਂ ਬਿਨਾਂ ਹੀ।
ਵੰਗੇ ਤੋਂ ਬਿਨਾ।
ਠੀਕ ਹੈ ਜੀ। ਬੱਚਾ ਕੀ ਜਿਹਦੇ ਮਗਰ?
ਵੱਛੀ ਜੀ ਵੀਰ ਜੀ, ਵੱਛੀ।
ਅੱਛਾ, ਵੱਛੀ ਵੀ ਇਹਦੇ ਵਰਗੀ ਆ। ਹਾਂ ਦੇਖ ਸਕਦੇ, ਵੱਛੀ ਵੀ ਸੇਮ ਇਹਦੇ ਵਰਗੀ।
ਆਹ ਨਾੜੂ ਵੀਰ ਜੀ ਨਾਲ ਜੇ ਥੋੜਾ ਟੁੱਟ ਗਿਆ, ਨਾੜੂ ਚੁੱਕਣ ਲੱਗਿਆ ਬੱਚਾ। ਇਹ ਸੇਮ ਕਾਪੀ ਜੇ ਵੱਛੀ ਦੀ।
ਠੀਕ ਹੈ। ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਧੀਰੀਆਂ ਬੜੀਆਂ ਘੱਟ ਲੱਭਦੀਆਂ ਥੋੜ੍ਹੀਆਂ ਜੀ।
ਬਾਕੀ ਵੀਰ ਜੀ ਕੋਈ ਵੱਛੀ ਨੂੰ ਭੂਰ ਨਹੀਂ ਜੇ, ਕੋਈ ਛਟਾ ਨਹੀਂ ਜੇ।
ਹਾਂਜੀ ਹਾਂਜੀ।
ਹਾਂਜੀ, ਐ ਵਧੀਆ ਚਵਾ ਚੂ ਵੱਛੀ ਦਾ।
ਤੋਰੋ ਹਾਂ ਇੱਕ ਵਾਰੀ ਇਹਨੂੰ। ਕਿੰਨੇ ਦਿਨ ਹੋਏ ਸੂਈ ਨੂੰ?
ਇਹ ਵੀਰ ਜੀ ਪਰਸੋਂ ਦੀ ਸੂਈ ਜੇ।
ਪਰਸੋਂ ਦੀ ਸੂਈ ਹੈ ਜੇ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਉਦਾਂ ਮੈਲੇ ਮੂਲੇ ਨਾਲ ਲਿਬੜੀ ਮਗਰੋਂ।
ਆ ਦੇਖ ਸਕਦੇ ਉਤਰਾ ਹੀ ਆ, ਪਿੱਛੋਂ ਸਾਫ਼ ਵੀ ਨਹੀਂ ਹੋਈ ਪੂਰੀ ਹਲੇ।
ਜੇਰ ਜੂਰ ਦੀ ਵੀਰ ਜੀ ਵੀਡੀਓ ਆਪਣੇ ਕੋਲ ਪਈ ਹੈ।
ਤੁਹਾਡੇ ਕੋਲ ਹੀ ਸੂਈ ਜੇ?
ਹਾਂਜੀ, ਸਾਡੇ ਕੋਲ ਹੀ ਸੂਈ ਵੀਰ ਜੀ। ਜੇਰ ਜੂਰ ਦੀ ਵੀ ਆਪਣੇ ਕੋਲ ਹੀ ਪਈ ਵੀਰ ਜੀ ਵੀਡੀਓ। ਕੋਈ ਵੀਰ ਭਰਾ ਸੌਦਾ ਕਰ ਲਈ, ਕੋਈ ਨਹੀਂ ਵਿਖਾ ਦਾਂਗੇ ਬਾਅਦ ਚ।
ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ।
ਇਹਦਾ ਵੀਰ ਜੀ ਮਈਆਂ ਵਰਗਾ ਦੁੱਧ ਆ।
ਬਾਕੀ ਮੱਝਾਂ ਵਰਗਾ ਦੁੱਧ ਹੋਣਾ ਵਾ ਤੇ ਕੁਆਲਿਟੀ ਵੀ ਦੁੱਧ ਦੀ ਚੰਗੀ ਹੋਣੀ ਆ। ਘਰ ਵਰਤਣ ਵਾਸਤੇ ਦੁੱਧ ਜਿਹੜਾ ਬੜਾ ਵਧੀਆ ਹੁੰਦਾ ਵਾ ਇਹਨਾਂ ਗਾਵਾਂ ਦਾ।
ਚੁਤਾਲੀ ਪੰਤਾਲੀ ਰੁਪਏ ਮੁੱਲ ਵਾਲਿਆਂ ਕੋਲ ਲੱਗਣ ਡਿਆ ਦੁੱਧ। ਮੈਂ ਚਾਲੀ ਪੰਤਾਲੀ ਰੁਪਏ ਮੁੱਲ ਵਾਲਿਆਂ ਕੋਲ ਲੱਗਣ ਡਿਆ ਦੁੱਧ, ਦੂਜੀ ਡੇਅਰੀ ਦਾ ਨਹੀਂ ਮੈਨੂੰ ਪਤਾ ਹੈਗਾ। ਉਹ ਮੁੱਲ ਵਾਲਿਆਂ ਕੋਲ ਚਾਲੀ ਪੰਤਾਲੀ ਰੁਪਏ, ਚੁਤਾਲੀ ਰੁਪਏ,
ਠੀਕ ਆ।
ਬਾਕੀ ਵੀਰ ਜੀ ਥਣ ਭਾਂਡਾ ਬਹੁਤ ਸੋਹਣਾ ਵੱਛੀ ਦਾ।
ਅੱਸੀ ਪੈਸੇ। ਹਾਂਜੀ ਹਾਂਜੀ।
ਆਹ ਵੇਖੋ।
ਬਾਕੀ ਪਰ ਜਿਹੜਾ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਹੁੰਦਾ ਵਾ ਉਹ ਡੇਅਰੀਆਂ ਤੇ ਪਾਉਣ ਵਾਲਾ ਨਹੀਂ ਹੁੰਦਾ, ਇਹ ਘਰ ਵਰਤਣ ਵਾਲਾ
ਹਾਂ ਹਾਂਜੀ ਹਾਂਜੀ,
ਵੇਖੋ ਵੱਛੀ, ਵੱਛੀ ਵੀ ਵੇਖੋ ਆਪਣੇ ਤੇ ਲੱਗੀ ਆ।
ਹੁੰਦਾ ਵਾ।
ਮੈਂ ਹੈਗੀ ਕਿ ਨਹੀਂ ਨੌਕਰੀ,
ਠੀਕ ਹੈ ਜੀ,
ਸੇਮ ਕਾਪੀ ਵੱਛੀ।
ਨੌਕਰੀ ਵਿਚੇਰੀ ਵਰਗੀ ਹੈਗੀ ਕਿ ਨਹੀਂ?
ਇੱਕ ਗਾਂ ਹੀ ਨਹੀਂ ਆਈ ਦੇਣੀ, ਦੋ ਦੇਣੀਆਂ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਵੀਰ ਜੀ ਹੁਣ ਇਹਦਾ ਕੋ ਸੱਤ ਕਿਲੋ ਬੋਲਾ ਜੀ।
ਅੱਛਾ, ਠੀਕ ਹੈ।
ਹਾਂਜੀ, ਦੁੱਧ ਰਮਾਨ ਨਾਲ ਵੀਰ ਜੀ ਗਿਆਰਾਂ ਕਿਲੋ ਚਵਾਈ ਜਾਊਗੀ, ਦਸ ਗਿਆਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ। ਕੋਈ ਵੀਰ ਸੇਵਾ ਵੱਧ ਵੀ ਕਰੂਗਾ, ਵੱਧ ਵੀ ਚਵਾ ਸਕਦੀ ਹੈ।
ਤੇ ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਦੀ ਹੈ।
ਕਿੰਨਾ?
ਮੁੱਲ ਤੇ ਵੀਰ ਜੀ ਇਹਦਾ ਕਰਨੇ ਤੀਹ ਹਜ਼ਾਰ ਰੁਪਈਆ, ਜਿਹੜੀ ਦੇਣੀ ਚੌਵੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਚੌਵੀ ਹਜ਼ਾਰ ਦੀ ਦੇ ਦੇਣੀ।
ਚੌਵੀ ਹਜ਼ਾਰ ਚ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ ਜੀ। ਪੈਸੇ ਤੁਸੀਂ ਖਰਚਣੇ, ਤਿੰਨ ਗੱਬਣਾ ਪਾਸ ਕਰਕੇ ਖੜੋ, ਜਿਹੜੀ ਸੂਈ ਉਹਦੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।